ਸਤਿ ਸ਼੍ਰੀ ਅਕਾਲ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਇੱਕ ਕਿਤਾਬ ਪੜ੍ਹ ਰਹੀ ਸੀ ਤੇ ਉਹ ਕਿਤਾਬ ਦੇ ਵਿੱਚ ਨਾ ਕਈ ਗੱਲਾਂ ਐਵੇਂ ਦੀਆਂ ਸੀ ਜਿਨ੍ਹਾਂ ਨੇ ਮੈਨੂੰ ਕੁਝ ਵੱਖਰੀ ਤਰ੍ਹਾਂ ਨਾਲ ਸੋਚਣ ਤੇ ਮਜਬੂਰ ਕੀਤਾ। ਧਰਤੀ ਦੇ ਉੱਤੇ ਰੱਬ ਤੋਂ ਬਾਅਦ ਸਭ ਤੋਂ ਸੋਹਣਾ ਰਿਸ਼ਤਾ ਜਿਹੜਾ ਅਸੀਂ ਮੰਨਦੇ ਹਾਂ ਨਾ, ਉਹ ਮਾਂ ਪਿਓ ਦਾ ਹੁੰਦਾ, ਕਿਉਂਕਿ ਮਾਂ ਪਿਓ ਹੀ ਉਹ ਹੁੰਦੇ ਆ ਜਿਨ੍ਹਾਂ ਤੋਂ ਅਸੀਂ ਕਦੇ ਇਹ ਨਹੀਂ ਕਹਿ ਸਕਦੇ ਵੀ ਉਹ ਆਪਣੇ ਬੱਚੇ ਦਾ ਕੁਝ ਬੁਰਾ ਸੋਚਣਗੇ, ਹੈ ਨਾ। ਕਿਉਂਕਿ ਸਾਡੇ ਸਮਾਜ ਦੇ ਵਿੱਚ ਮਾਂ ਨੂੰ ਤਾਂ ਖਾਸ ਕਰਕੇ ਬਹੁਤ ਹੀ ਉੱਚਾ ਦਰਜਾ, ਬਹੁਤ ਉੱਚਾ ਰੁਤਬਾ ਦਿੱਤਾ ਗਿਆ। ਹਾਲਾਂਕਿ ਮੇਰਾ ਖੈਰ ਇਹ ਮੰਨਣਾ, ਮੈਨੂੰ ਹਮੇਸ਼ਾ ਤੋਂ ਲੱਗਦਾ ਕਿ ਪਿਓ ਵੀ ਬੱਚਿਆਂ ਲਈ ਬਹੁਤ ਕੁਝ ਕਰਦਾ, ਹੈ ਨਾ। ਐਜ਼ ਏ ਮਦਰ ਮੈਂ ਜੋ ਆਪਣੇ ਬੱਚਿਆਂ ਲਈ ਕਰਨਾ, ਉਹ ਤਾਂ ਮੈਂ ਕਰਨਾ ਹੀ ਹੈ, ਪਰ ਜੇ ਮੈਂ ਕਹਾਂ ਕਿ ਮੈਂ ਇਕੱਲੀ ਹੀ ਆਪਣੇ ਨਿਆਣੇ ਜਿਹੜੇ ਹੈ ਉਹਨਾਂ ਨੂੰ ਇੱਕ ਬੈਟਰ ਲਾਈਫ ਦੇ ਲੂੰਗੀ, ਤਾਂ ਇਸ ਤਰ੍ਹਾਂ ਨਹੀਂ ਹੁੰਦਾ। ਬੱਚੇ ਨੂੰ ਮਾਂ ਤੇ ਪਿਓ ਦੋਵੇਂ ਚਾਹੀਦੇ ਹੁੰਦੇ ਆ, ਹੈ ਨਾ। ਤੇ ਬਹੁਤਾ ਕਰਕੇ ਜਿਹੜੀ ਸਾਡੀ ਜਨਰੇਸ਼ਨ ਹੈ, ਸਾਡੇ ਲਈ ਤਾਂ ਕਿਉਂਕਿ ਮਾਵਾਂ ਹਾਊਸ ਵਾਈਫ ਸੀਗੀਆਂ, ਤਾਂ ਪਿਓ ਦਾ ਯੋਗਦਾਨ ਜਿਹੜਾ ਹੈ ਉਹ ਬੱਚਿਆਂ ਦੀ ਜ਼ਿੰਦਗੀ ਬਣਾਉਣ ਦੇ ਵਿੱਚ ਜ਼ਿਆਦਾ ਏ। ਪਿਓ ਨੇ ਬਹੁਤ ਮਿਹਨਤ ਕੀਤੀ ਹੁੰਦੀ ਹੈ ਨਿਆਣਿਆਂ ਦੀ ਜ਼ਿੰਦਗੀ ਬਣਾਉਣ ਲਈ ਤੇ ਹੁਣ ਵੀ ਉਹ ਲਗਾਤਾਰ ਕਰ ਹੀ ਰਹੇ ਨੇ, ਹੈ ਨਾ। ਪਰ ਕਈ ਵਾਰ ਮਾਪੇ ਅਜਿਹੀਆਂ ਗਲਤੀਆਂ ਕਰ ਦਿੰਦੇ ਆ ਨਾ, ਜਿਹੜੀਆਂ ਗਲਤੀਆਂ ਉਹ ਮਤਲਬ ਜਦੋਂ ਉਹ ਕਰਦੇ ਨੇ, ਹੈ ਨਾ, ਉਹ ਚਾਹੇ ਉਹ ਆਪਣੀ ਨੂੰਹ ਨੂੰ ਲੈ ਕੇ ਆਪਣਾ ਸਾੜਾ ਕੱਢ ਰਹੇ ਹੋਣ ਆਪਣੇ ਮਨ ਦੇ ਵਿੱਚੋਂ ਜਾਂ ਕਿਸੇ ਵੀ ਕਾਰਨ ਕਰਕੇ, ਮੈਨੂੰ ਨਹੀਂ ਪਤਾ ਕਿ ਉਹ ਅਜਿਹਾ ਕਿਉਂ ਕਰ ਦਿੰਦੇ ਨੇ। ਜਾਂ ਫਿਰ ਕਈ ਵਾਰ ਨਾ ਅਸੀਂ ਐਜ਼ ਏ ਪੇਰੈਂਟਸ ਇੰਨੇ ਟੌਕਸਿਕ ਹੋ ਜਾਂਦੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਬੱਚਾ ਵੀ ਉਸ ਮਸਲੇ ਦੇ ਵਿੱਚ ਪਿਸ ਰਿਹਾ, ਹੈ ਨਾ। ਤੁਸੀਂ ਜਿਹੜਾ ਇੱਕ ਬੰਦਾ ਤੁਹਾਡੇ ਘਰ ਦੇ ਵਿੱਚ ਬਾਹਰੋਂ ਆਇਆ, ਚਾਹੇ ਉਹ ਬੇਗਾਨੀ ਧੀ ਕਹਿ ਲਓ, ਚਾਹੇ ਤੁਹਾਡੀ ਨੂੰਹ ਕਹਿ ਲਓ, ਹੈ ਨਾ, ਉਹਦੇ ਨਾਲ ਤੁਸੀਂ ਆਪਣੀ ਜਿੱਦ ਜਾਂ ਨਫ਼ਰਤ ਕੱਢਣ ਲਈ ਤੁਸੀਂ ਉਸ ਹੱਦ ਤੱਕ ਚਲੇ ਜਾਂਦੇ ਹੋ ਕਿ ਤੁਹਾਡਾ ਆਪਣਾ ਜਵਾਕ ਵੀ ਉਸ ਨਫ਼ਰਤ ਦਾ ਹਿੱਸਾ ਬਣ ਗਿਆ। ਤੁਹਾਨੂੰ ਇਹ ਵੀ ਨਹੀਂ ਅਹਿਸਾਸ ਹੁੰਦਾ ਵੀ ਉਹ ਕਦੋਂ ਐਵੇਂ ਹੋ ਗਿਆ, ਹੈ ਨਾ। ਤੇ ਅੱਜ ਕੱਲ੍ਹ ਨਾ ਬਹੁਤ ਸਾਰੀਆਂ ਚੀਜ਼ਾਂ ਮੇਰੇ ਆਲੇ ਦੁਆਲੇ ਐਵੇਂ ਦੀਆਂ ਵਾਪਰੀਆਂ ਜਿਨ੍ਹਾਂ ਨੇ ਮੈਨੂੰ ਇਹ ਸੋਚਣ ਤੇ ਮਜਬੂਰ ਕਰਤਾ ਕਿ ਐਵੇਂ ਦਾ ਕੁਝ ਵੀ ਹੁੰਦਾ ਹੈ। ਇਹ ਗੱਲ ਨਾ ਖੈਰ ਐਵੇਂ ਵੀ ਹੈ ਕਿ ਅਸੀਂ ਨਾ ਕਦੇ ਮੁੰਡਿਆਂ ਦੇ ਪ੍ਰੈਸ਼ਰ ਬਾਰੇ ਨਹੀਂ ਸੋਚਦੇ ਕਿ ਮੁੰਡਿਆਂ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ। ਮੰਨ ਲਓ, ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹਾਂ ਕਿ ਮੈਂ ਨੌਕਰੀ ਕਰਨੀ ਹੈ ਜਾਂ ਨਹੀਂ ਕਰਨੀ, ਹੈ ਨਾ, ਮੇਰੇ ਲਈ ਇਹ ਬਾਏ ਚੁਆਇਸ ਜਿਹੜਾ ਹੈ ਉਹ ਮਸਲਾ ਹੋ ਸਕਦਾ ਕਿ ਮੇਰੀ ਮਰਜ਼ੀ ਹੈ ਵੀ ਚਾਹੇ ਮੈਂ ਕੰਮ ਕਰਾਂ ਜਾਂ ਨਾ ਕਰਾਂ, ਹੈ ਨਾ, ਕਿਉਂਕਿ ਇਹ ਮੇਰਾ ਆਪਣੀ ਮਰਜ਼ੀ ਹੋ ਸਕਦੀ ਹੈ ਵੀ ਮੈਂ ਘਰ ਵੀ ਦੇਖਣਾ, ਮੈਂ ਆਪਣੀ ਜੌਬ ਵੀ ਦੇਖਣੀ ਆ। ਪਰ ਇਹ ਚੀਜ਼ ਮੇਰੇ ਹਸਬੈਂਡ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਜੌਬ ਤੇ ਨਹੀਂ ਜਾਣਾ, ਕਿਉਂਕਿ ਜੇ ਅਸੀਂ ਹਿੰਦੂ ਮੈਰਿਜ ਐਕਟ ਦੀ ਵੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਉਹ ਪ੍ਰੋਵਾਈਡਰ ਤਾਂ ਉਹ ਨੇ ਨਾ। ਤੇ ਹਾਲੇ ਤੱਕ ਜਿਹੜੀਆਂ ਆਨੰਦ ਮੈਰਿਜ ਐਕਟ ਆ, ਉਹ ਵੀ ਹਿੰਦੂ ਮੈਰਿਜ ਐਕਟ ਦੇ ਅੰਡਰ ਹੀ ਰਜਿਸਟਰਡ ਹੋਇਆ ਹੋਇਆ ਹੈ ਨਾ। ਤੇ ਉਹਦੇ 'ਚ ਇੱਕ ਟਰਮ ਆਉਂਦੀ ਹੈ, ਉਹਦੇ 'ਚ ਹਸਬੈਂਡ ਨੂੰ ਪ੍ਰੋਵਾਈਡਰ ਮੰਨਿਆ ਜਾਂਦਾ ਕਿ ਉਹ ਸਾਨੂੰ ਦੇਣ ਵਾਲਾ ਏ, ਹੈ ਨਾ। ਅਸੀਂ ਜੇ ਘਰੇ ਵੀ ਬੈਠੀਆਂ ਹੋਣਗੀਆਂ ਤਾਂ ਸਾਨੂੰ ਉਹਨੇ ਦੇਣਾ ਲਿਆ ਕੇ। ਤੇ ਦੂਜੀ ਗੱਲ, ਬਹੁਤ ਘੱਟ ਹਲੇ ਸਾਡੇ ਸਮਾਜਿਕ ਹਾਲਾਤ ਐਵੇਂ ਦੇ ਹੈਗੇ ਨਹੀਂ ਜਿਹੜੇ ਮੁੰਡਿਆਂ ਦੇ ਪ੍ਰੈਸ਼ਰ ਬਾਰੇ ਗੱਲ ਕਰਨ, ਹੈ ਨਾ। ਕਿਉਂਕਿ ਜੇ ਕੋਈ ਮੁੰਡਾ ਕਿਸੇ ਵੀ ਕਾਰਨ ਬਸ ਜੇ ਉਹਨੂੰ ਘਰੇ ਬਹਿਣਾ ਪੈ ਜਾਵੇ ਨਾ, ਤਾਂ ਇਹ ਸੁਣਾਇਆ ਜਾਂਦਾ ਉਹਨੂੰ ਵੀ ਤੂੰ ਤੀਵੀਂ ਦੀ ਕਮਾਈ ਖਾਨਾ, ਹੈ ਨਾ? ਤੇ ਉੱਤੋਂ ਜੇ ਮਾਪੇ ਐਵੇਂ ਦੇ ਹੋਣ ਤਾਂ ਫਿਰ ਤਾਂ ਹੋਰ ਵੀ ਸਮੱਸਿਆਵਾਂ ਜਿਹੜੀਆਂ ਉਹ ਜ਼ਿਆਦਾ ਵੱਧ ਜਾਂਦੀਆਂ ਨੇ। ਤੇ ਜੇ ਕੋਈ ਮੁੰਡਾ ਕਿਸੇ ਕਾਰਨ ਵਸ ਵਿਚਾਰਾ ਇਹ ਵੀ ਕਹਿ ਦੇ ਕਿ ਮੈਂ ਨਹੀਂ ਕੰਮ ਕਰ ਸਕਦਾ ਹਲੇ, ਹੈ ਨਾ, ਜਾਂ ਮੇਰਾ ਇਹ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਸਾਡਾ ਸਮਾਜ ਉਹਨੂੰ ਘਰੇ ਬਹਿਣ ਦਿੰਦਾ? ਅਸੀਂ ਕੁੜੀ ਨੂੰ ਘਰੇ ਬੈਠੀ ਜਰ ਲਾਂਗੇ, ਹੈ ਨਾ, ਕੀ ਮੁੰਡਾ ਅਸੀਂ ਘਰੇ ਬੈਠਾ ਜਰਦੇ ਹਾਂ? ਕਦੇ ਵੀ ਨਹੀਂ ਬਰਦਾਸ਼ਤ ਕਰਦੇ। ਬਿਨਾਂ ਨੌਕਰੀ ਤੋਂ ਮੁੰਡਿਆਂ ਦੇ ਵਿਆਹ ਨਹੀਂ ਹੁੰਦੇ। ਫਿਰ ਉਸ ਦੇ ਨਾਲ ਵੀ ਜ਼ਮੀਨ ਜਾਇਦਾਦ ਦੇਖੀ ਜਾਂਦੀ ਹੈ ਕਿ ਜ਼ਮੀਨ ਜਾਇਦਾਦ ਵੀ ਹੋਵੇ, ਹੈ ਨਾ? ਤੇ ਫਿਰ ਮੁੰਡਾ ਨੌਕਰੀ ਵਾਲਾ ਚਾਹੀਦਾ ਹੁੰਦਾ, ਪਰ ਉਹਦੇ ਕੋਲ ਜ਼ਮੀਨ ਹੋਵੇ। ਖੇਤੀਬਾੜੀ ਵਾਲੇ ਮੁੰਡੇ ਨਾਲ ਅਸੀਂ ਵਿਆਹ ਨਹੀਂ ਕਰਾਉਣਾ। ਬਹੁਤ ਸਾਰਾ ਉਹਨਾਂ 'ਤੇ ਪ੍ਰੈਸ਼ਰ ਹੁੰਦਾ। ਤੇ ਉੱਤੋਂ ਇੱਕ ਜਿਹੜੀ ਨਵੀਂ ਚੀਜ਼ ਦੀ ਮੈਂ ਅੱਜ ਗੱਲ ਕਰਨ ਲੱਗੀ ਹਾਂ ਨਾ, ਉਹ ਹੈਗਾ ਕਿ ਟੌਕਸਿਕ ਰਿਲੇਸ਼ਨਸ਼ਿਪ ਸਾਡੇ ਕਿਸ ਤਰ੍ਹਾਂ ਦੇ ਹੋ ਜਾਂਦੇ ਨੇ। ਕੁੱਲ ਮਿਲਾ ਕੇ ਮੇਰਾ ਗੱਲ ਕਰਨ ਤੋਂ ਭਾਵ ਹੈ ਕਿ ਅਸੀਂ ਮੁੰਡਿਆਂ ਦੇ ਤਣਾਅ ਬਾਰੇ ਕਦੇ ਗੱਲ ਨਹੀਂ ਕਰਦੇ, ਹੈ ਨਾ, ਕਿ ਸਾਡੇ ਘਰਾਂ ਦੇ ਕਲੇਸ਼ਾਂ ਦਾ ਉਹਨਾਂ ਦੇ ਮਨਾਂ ਦੇ ਉੱਤੇ ਕਿੰਨਾ ਅਸਰ ਪੈ ਰਿਹਾ, ਕਿ ਕਈ ਵਾਰ ਜਦੋਂ ਮਾਪੇ ਐਵੇਂ ਦੀਆਂ ਹਰਕਤਾਂ ਕਰ ਦਿੰਦੇ ਆ ਤਾਂ ਬੱਚਾ ਸੱਚੀ ਸਾਡਾ, ਉਹਨੂੰ ਸਮਝ ਨਹੀਂ ਹੁੰਦੀ ਕਿ ਫਿਰ ਉਹ ਵਿਚਾਰਾ ਕੀ ਕਰੇ ਤੇ ਕੀ ਨਾ। ਥੋੜ੍ਹੇ ਦਿਨ ਪਹਿਲਾਂ ਨਾ ਕਿਸੇ ਮੁੰਡੇ ਨੇ ਮੇਰੇ ਨਾਲ ਗੱਲ ਕੀਤੀ। ਉਹ ਕਹਿੰਦਾ ਕਿ ਅਸੀਂ ਨਾ ਆਮ ਹੀ ਬੈਠੇ ਹਾਂ ਘਰੇ, ਕੋਈ ਲੜਾਈ ਨਹੀਂ, ਕੋਈ ਕੁਝ ਨਹੀਂ, ਕਿ ਦੋ ਭਰਾ ਨੇ ਉਹ, ਹੈ ਨਾ, ਤੇ ਕਹਿੰਦਾ ਮੈਨੂੰ ਸ਼ੁਰੂ ਤੋਂ ਪਤਾ ਸੀਗਾ ਕਿ ਮੇਰੇ ਮਦਰ ਦੀ ਜਿਹੜੀ ਅਟੈਚਮੈਂਟ ਆ ਉਹ ਮੇਰੇ ਦੂਜੇ ਭਰਾ ਨਾਲ ਜ਼ਿਆਦਾ ਹੈ, ਮੇਰੇ ਨਾਲ ਖੈਰ ਓਨੀ ਨਹੀਂ ਸੀਗੀ। ਤੇ ਕਹਿੰਦਾ ਕਿ ਉਹਦੇ ਕੋਲ 3 ਕੁ ਸਾਲ ਦੀ ਬੇਟੀ ਆ ਹੁਣ, ਹੈ ਨਾ। ਕਹਿੰਦਾ ਕਿ ਅਸੀਂ ਆਮ ਹੀ ਬੈਠੇ ਹਾਂ ਘਰੇ ਤੇ ਕੋਈ ਗੱਲ ਹੋਈ, ਨਾਰਮਲੀ ਬੈਠੇ ਹੋਏ, ਮੇਰੇ ਕਹਿੰਦਾ ਮਦਰ ਨੇ ਆਰਾਮ ਦੇ ਨਾਲ, ਬੜੇ ਆਰਾਮ ਦੇ ਨਾਲ ਮੇਰੀ ਬੇਟੀ ਨੂੰ ਤੇ ਮੇਰੀ ਵਾਈਫ ਨੂੰ, ਸਾਨੂੰ ਤਿੰਨਾਂ ਨੂੰ ਬੈਠਿਆਂ ਹੋਇਆਂ ਹੀ ਕਹਿ ਤਾ ਪੂਰੇ ਪਰਿਵਾਰ ਦੇ ਸਾਹਮਣੇ ਕਿ ਨਾ ਮੈਨੂੰ ਤੂੰ ਚੰਗਾ ਲੱਗਦਾ, ਨਾ ਮੈਨੂੰ ਤੇਰੀ ਘਰ ਵਾਲੀ ਚੰਗੀ ਲੱਗਦੀ ਹੈ, ਮੈਨੂੰ ਤੁਹਾਡੀ ਕੁੜੀ ਦਾ ਵੀ ਕੋਈ ਪਿਆਰ ਨਹੀਂ ਆਉਂਦਾ, ਮੈਨੂੰ ਤੇਰੇ ਟੱਬਰ ਦਾ ਹੀ ਕੋਈ ਪਿਆਰ ਨਹੀਂ ਆਉਂਦਾ, ਹੈ ਨਾ। ਉਹ ਕਹਿੰਦਾ ਕਿ ਚਲੋ ਪਹਿਲਾਂ ਮੈਂ ਕਹਿੰਦਾ ਵੀ ਨਿੱਕੇ ਹੁੰਦੇ ਤੋਂ ਇਹ ਗੱਲ ਸੁਣਦਾ ਆ ਗਿਆ, ਤਾਂ ਕਹਿੰਦਾ ਕਿ ਪਹਿਲਾਂ ਜਦੋਂ ਮੈਂ ਇਹ ਗੱਲ ਸੁਣਦਾ ਸੀ ਤਾਂ ਮੈਂ ਚਲੋ ਇਸ ਗੱਲ ਨੂੰ ਕਿਸੇ ਹੋਰ ਤਰ੍ਹਾਂ ਨਾਲ ਲੈ ਲੈਂਦਾ ਸੀ, ਕਿਉਂਕਿ ਕਹਿੰਦਾ ਕਿ ਮੇਰੀ ਮੇਰੀ ਦਾਦੀ ਨਾਲ ਅਟੈਚਮੈਂਟ ਜ਼ਿਆਦਾ ਸੀ, ਮੈਨੂੰ ਸ਼ੁਰੂ ਤੋਂ ਉਹਨਾਂ ਨੇ ਹੀ ਜ਼ਿਆਦਾ ਮੇਰਾ ਕੀਤਾ। ਤਾਂ ਬਹੁਤ ਸਾਰੇ ਕਾਰਨ ਉਹਦੇ ਪਿੱਛੇ ਵੀ ਉਹਨੇ ਦੱਸਿਆ ਕਿ ਰਹੇ ਸੀਗੇ। ਤਾਂ ਉਹ ਕਹਿੰਦਾ ਕਿ ਚਲੋ ਮੈਂ ਉਸ ਗੱਲ ਨੂੰ ਕਿਸੇ ਹੋਰ ਤਰ੍ਹਾਂ ਨਾਲ ਲੈ ਲੈਂਦਾ ਸੀ, ਹੈ ਨਾ, ਪਰ ਕਹਿੰਦਾ ਕਿ ਹੁਣ ਇਹ ਗੱਲ ਜਦੋਂ ਮੇਰੀ ਵਾਈਫ ਦੇ ਸਾਹਮਣੇ ਹੋਈ, ਹੈ ਨਾ, ਮੇਰੀ ਘਰ ਵਾਲੀ ਦੇ ਸਾਹਮਣੇ, ਤਾਂ ਉਹ ਕਹਿੰਦਾ ਕਿ ਮੇਰੀ ਮਾਂ ਦੀ ਇਸ ਕਰਤੂਤ ਨੇ ਮੈਨੂੰ ਸਾਰੀ ਜ਼ਿੰਦਗੀ ਲਈ ਆਪਣੀ ਘਰ ਵਾਲੀ ਦੇ ਸਾਹਮਣੇ ਮਤਲਬ ਕਦੇ ਸਿਰ ਚੱਕਣ ਜੋਗਾ ਨਹੀਂ ਛੱਡਿਆ। ਕਿਉਂਕਿ ਕਹਿੰਦਾ ਕਿ ਹੁਣ ਮੈਂ ਉਹਨੂੰ ਕਦੇ ਇਹ ਵੀ ਨਹੀਂ ਕਹਿ ਸਕਦਾ ਕਿ ਤੂੰ ਮੇਰੀ ਮਾਂ ਦੀ ਇੱਜ਼ਤ ਕਰ, ਕਿਉਂਕਿ ਅਗਲੀ ਕਹਿੰਦਾ ਮੈਨੂੰ ਕਹਿੰਦੀ ਹੈ ਕਿ ਤੇਰੀ ਮਾਂ ਤਾਂ ਸ਼ਰੇਆਮ ਕਹੀ ਜਾਂਦੀ ਹੈ ਮੈਨੂੰ ਕਿ ਮੈਨੂੰ ਤੇਰੇ ਟੱਬਰ ਦਾ ਪਿਆਰ ਨਹੀਂ ਆਉਂਦਾ, ਮੈਨੂੰ ਤੇਰਾ ਪਿਆਰ ਨਹੀਂ ਆਉਂਦਾ, ਮੈਨੂੰ ਤੇਰੇ ਬੱਚੇ ਦਾ ਪਿਆਰ ਨਹੀਂ ਆਉਂਦਾ, ਹੈ ਨਾ। ਮੈਨੂੰ ਇਹ ਗੱਲ ਸਮਝ ਨਹੀਂ ਲੱਗਦੀ ਕਿ ਸਾਡੇ ਪੇਰੈਂਟਸ ਐਡੀਆਂ ਐਡੀਆਂ ਸਟੇਟਮੈਂਟਸ ਕਿਵੇਂ ਦੇ ਦਿੰਦੇ ਆ, ਔਰ ਫਿਰ ਜਦੋਂ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਹੈ ਨਾ, ਉਦੋਂ ਉਹਨਾਂ ਨੂੰ ਕੋਈ ਕਿਉਂ ਨਹੀਂ ਕਹਿੰਦਾ ਕਿ ਤੁਸੀਂ, ਇਹ ਵੀ ਤੁਹਾਡੇ ਬੱਚੇ ਨੇ, ਤੁਸੀਂ ਆਪਣੇ ਬੱਚਿਆਂ ਨਾਲ ਐਵੇਂ ਦੀ ਗੱਲਬਾਤ ਨਹੀਂ ਕਰ ਸਕਦੇ, ਹੈ ਨਾ। ਬੀਜੀ ਗੁਰਚਰਨ ਕੌਰ ਹਮੇਸ਼ਾ ਕਹਿੰਦੇ ਹੁੰਦੇ ਨੇ, ਮੇਰੇ ਬੀਜੀ, ਉਹ ਕਹਿੰਦੇ ਕਿ ਮਾਂ ਦੇ ਦਿਲ ਦੇ ਵਿੱਚ ਵੀ ਨਾ ਖਾਨੇ ਹੁੰਦੇ ਆ ਤੇ ਹਰ ਬੱਚੇ ਲਈ ਉਹ 'ਚ ਵੱਖੋ ਵੱਖਰਾ ਪਿਆਰ ਹੁੰਦਾ, ਪਰ ਬੱਚੇ ਤਾਂ ਸਾਰੇ ਤੁਹਾਡੇ ਹੀ ਹੁੰਦੇ ਆ ਨਾ। ਤੇ ਫਿਰ ਪਿਆਰ ਵੱਖੋ ਵੱਖਰਾ ਹੋ ਸਕਦਾ, ਪਰ ਕਿਸੇ ਇੱਕ ਬੱਚੇ ਲਈ ਇੰਨੀ ਨਫ਼ਰਤ ਵੀ ਕਾਹਦੇ ਲਈ ਹੁੰਦੀ ਹੈ ਤੁਹਾਡੇ ਮਨ ਦੇ ਵਿੱਚ? ਕੀ ਅਸੀਂ ਬੱਚੇ ਪੈਦਾ ਕਰਕੇ ਉਹਨਾਂ ਤੇ ਕੋਈ ਅਹਿਸਾਨ ਕੀਤਾ ਹੋਇਆ?
ਫੋਰ ਐਗਜ਼ਾਮਪਲ ਕਿ ਜੇ ਮੈਂ ਐਜ਼ ਏ ਮਦਰ ਮੈਂ ਸੋਚਾਂ ਕਿ ਮੈਂ ਆਪਣੇ ਬੱਚੇ ਨੂੰ ਜਨਮ ਦਿੱਤਾ, ਉਹਨੂੰ ਮੈਂ ਪਾਲ ਰਹੀ ਹਾਂ, ਮੈਂ ਉਹਨੂੰ ਵੱਡਿਆਂ ਕੀਤਾ, ਤਾਂ ਇਹ ਮੈਂ ਉਹ 'ਤੇ ਕੋਈ ਅਹਿਸਾਨ ਕੀਤਾ? ਇਹ ਮੇਰੀ ਜ਼ਰੂਰਤ ਸੀਗੀ ਕਿ ਮੈਨੂੰ ਇੱਕ ਬੱਚਾ ਚਾਹੀਦਾ ਆਪਣਾ ਘਰ ਅੱਗੇ ਚਲਾਉਣ ਲਈ, ਹੈ ਨਾ? ਜਾਂ ਅਸੀਂ ਆਪਣੇ ਬੁਢਾਪੇ ਬਾਰੇ ਸੋਚਦੇ ਹਾਂ ਜਾਂ ਕਿਸੇ ਵੀ ਕਾਰਨ ਕਰਕੇ ਅਸੀਂ ਆਪਣੇ ਬੱਚੇ ਪੈਦਾ ਕਰਦੇ ਹਾਂ, ਉਹਨਾਂ ਬੱਚਿਆਂ ਨੂੰ ਪਾਲਦੇ ਹਾਂ। ਅਸੀਂ ਕੋਈ ਅਹਿਸਾਨ ਕੀਤਾ ਉਹਨਾਂ ਬੱਚਿਆਂ ਦੇ ਉੱਤੇ ਅਜਿਹਾ ਕਰਕੇ, ਹੈ ਨਾ? ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਕਦੋਂ ਅਸੀਂ ਆਪਣੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਸਾਡੀਆਂ ਫਰਸਟ੍ਰੇਸ਼ਨਸ ਹੈ ਤੁਹਾਡੀਆਂ, ਉਹ ਇੰਨੀਆਂ ਵੱਧ ਜਾਂਦੀਆਂ ਕਿ ਅਸੀਂ ਆਪੇ ਆਪਣੀ ਔਲਾਦ ਦੇ ਦੁਸ਼ਮਣ ਬਣ ਜਾਂਦੇ ਹਾਂ। ਵਿਸ਼ਾਲਦੀਪ ਉਹਨਾਂ ਦੀ ਮੈਂ ਇੱਕ ਪੋਸਟ ਪੜ੍ਹੀ ਥੋੜ੍ਹੇ ਦਿਨ ਪਹਿਲਾਂ, ਉਹਨਾਂ ਨੇ FB ਤੇ ਸ਼ੇਅਰ ਕੀਤੀ ਹੋਈ ਸੀ। ਉਹਨਾਂ ਦੀ ਨਾ ਇੱਕ ਫਰੈਂਡ ਜਿਹੜੀ ਕੋਈ ਕਿਤੇ ਈਸਟ ਸਟੇਟ ਦੇ ਵਿੱਚ ਮੈਰਿਡ ਹੈ, ਉਹਦਾ ਘਰ ਉਹਨਾਂ ਦੇ, ਵਿਸ਼ਾਲ ਉਹਨਾਂ ਦੇ ਘਰ ਦੇ ਨੇੜੇ ਹੀ ਹੈ। ਤੇ ਉਹ ਕਹਿੰਦੇ ਕਿ ਇੱਕ ਦਿਨ ਨਾ ਉਹਦੀ ਮੈਨੂੰ ਕਾਲ ਆਈ ਕਿ ਤੂੰ ਛੇਤੀ ਛੇਤੀ ਘਰੇ ਜਾ, ਘਰੇ ਪਤਾ ਨਹੀਂ ਕੀ ਹੋ ਗਿਆ। ਤੇ ਕਹਿੰਦੇ ਕਿ ਜਦੋਂ ਮੈਂ ਉਹਨਾਂ ਦੇ ਘਰ ਪਹੁੰਚੀ ਨਾ, ਤਾਂ ਉਹਨਾਂ ਦਾ ਬ੍ਰਦਰ ਆਪਣੀ ਘਰਵਾਲੀ ਨੂੰ ਤੇ ਆਪਣੀ ਮਾਂ ਨੂੰ, ਦੋਨਾਂ ਨੂੰ ਕੁੱਟ ਰਿਹਾ ਸੀ ਤੇ ਬਹੁਤ ਬੁਰੇ ਤਰੀਕੇ ਨਾਲ ਕੁੱਟ ਰਿਹਾ ਸੀ। ਕਹਿੰਦੇ ਕਿ ਮੈਂ ਉਸ ਮੁੰਡੇ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਉਹ ਬਿਲਕੁਲ ਸ਼ਾਂਤ ਸੁਭਾਅ ਦਾ ਮੁੰਡਾ, ਉਹ ਕਦੇ ਵੀ ਐਵੇਂ ਦੀ ਕੋਈ ਹਰਕਤ ਨਹੀਂ ਕਰਦਾ। ਪਰ ਕਹਿੰਦੇ ਉਸ ਦਿਨ ਉਹ ਉਹਨਾਂ ਦੋਵਾਂ ਨੂੰ ਕੁੱਟ ਰਿਹਾ ਸੀ। ਕਹਿੰਦੇ ਮੈਂ ਬਹੁਤ ਜਾ ਕੇ ਮੈਟਰ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਤੋਂ ਕਹਿੰਦੇ ਸਿਚੁਏਸ਼ਨ ਹੈਂਡਲ ਨਹੀਂ ਹੋਈ। ਤੇ ਫਿਰ ਕਹਿੰਦੇ ਪੁਲਿਸ ਆ ਗਈ ਉੱਥੇ, ਆਂਢ ਗੁਆਂਢ ਚੋਂ ਕਿਸੇ ਨੇ ਪੁਲਿਸ ਬੁਲਾ ਲਈ ਹੋਣੀ, ਹੈ ਨਾ। ਤੇ ਕਹਿੰਦੇ ਪੁਲਿਸ ਆਈ ਤਾਂ ਉਹਨਾਂ ਨੂੰ ਥਾਣੇ ਲੈ ਗਈ। ਉਹ ਕਹਿੰਦੇ ਕਿ ਮੈਂ ਇਸ ਗੱਲ ਤੋਂ ਬਹੁਤ ਹੈਰਾਨ ਸੀ ਕਿ ਇਹ ਮੁੰਡਾ ਉਵੇਂ ਦਾ ਬਿਲਕੁਲ ਨਹੀਂ ਹੈ ਵੀ ਮੈਂ ਉਹਨਾਂ ਨੂੰ ਕਦ ਤੋਂ ਜਾਣਦੀ ਹਾਂ, ਉਹ ਵੀਰ ਜੀ ਨੂੰ, ਉਹ ਬਹੁਤ ਹੀ ਸ਼ਾਂਤ ਸੁਭਾਅ ਦੇ ਸੀਗੇ। ਤੇ ਕਹਿੰਦੇ ਮੈਨੂੰ ਇਹ ਬਹੁਤ ਸੀਗਾ ਕਿ ਇਹਦੇ ਪਿੱਛੇ ਨਾ ਕੋਈ ਬਹੁਤ ਵੱਡਾ ਕਾਰਨ ਹੋਊਗਾ। ਤੇ ਕਹਿੰਦੇ ਕਿ ਪੁਲਿਸ ਵਾਲੇ ਉੱਥੇ ਬੈਠੇ ਸੀਗੇ, ਜਦੋਂ ਉਹਨਾਂ ਨੂੰ ਲਿਜਾ ਕੇ ਥਾਣੇ 'ਚ ਬਿਠਾਇਆ ਗਿਆ, ਉਹਨਾਂ ਤੋਂ ਪੁੱਛਿਆ ਗਿਆ ਕਿ ਕੀ ਹੋਇਆ, ਹੈ ਨਾ। ਕਹਿੰਦੇ ਉਹ ਮੁੰਡਾ, ਮਤਲਬ ਜਿਹੜਾ 30-35 ਸਾਲ ਦਾ ਨੌਜਵਾਨ, ਉਹ ਕਹਿੰਦੇ ਫੁੱਟ-ਫੁੱਟ ਕੇ ਮਤਲਬ ਰੋਣ ਲੱਗ ਗਿਆ ਬੱਚਿਆਂ ਦੀ ਤਰ੍ਹਾਂ। ਤੇ ਉਹ ਕਹਿੰਦਾ ਕਿ ਮੇਰੀ ਮਾਂ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ, ਹੈ ਨਾ। ਹੁਣ ਤੁਸੀਂ ਸੋਚੋ ਕਿ ਵੀ ਅਸੀਂ ਕਿਸ ਲੈਵਲ ਤੱਕ ਟੌਕਸਿਕ ਹੋ ਜਾਂਦੇ ਹਾਂ ਆਪਣੇ ਬੱਚਿਆਂ ਲਈ ਤੇ ਸਾਨੂੰ ਪਤਾ ਵੀ ਨਹੀਂ ਹੁੰਦਾ। ਉਹ ਕਹਿੰਦੇ ਕਿ ਮੈਂ ਕਿਸੇ ਕੁੜੀ ਨੂੰ ਪਸੰਦ ਕਰਦਾ ਸੀ ਤੇ ਉਹ ਕੁੜੀ ਮੇਰੇ ਨਾਲ ਕੰਮ ਕਰਦੀ ਸੀ। ਕਹਿੰਦੇ ਕਿ ਮੈਨੂੰ ਮਤਲਬ ਮੈਂ ਬਹੁਤ ਸਾਰੇ ਵਾਅਦੇ ਕੀਤੇ ਉਸ ਕੁੜੀ ਨਾਲ ਕਿ ਮੈਂ ਤੇਰੇ ਨਾਲ ਵਿਆਹ ਕਰਾਊਂਗਾ। ਤੇ ਕਹਿੰਦੇ ਕਿ ਮੈਂ ਵਿਆਹ ਕਰਾਉਣ ਲਈ ਉਹਦੀ ਗੱਲ ਘਰੇ ਕਰ ਬੈਠਾ ਤੇ ਮਾਂ ਨੇ ਘਰੇ ਕਲੇਸ਼ ਪਾ ਲਿਆ ਕਿ ਜੇ ਤੂੰ ਆਪਦੀ ਪਸੰਦ ਦੀ ਕੁੜੀ ਨਾਲ ਵਿਆਹ ਕਰਾਊਂਗਾ ਤਾਂ ਮੈਂ ਕੁਝ ਖਾ ਕੇ ਮਰ ਜੂੰ। ਕਹਿੰਦੇ ਕਿ ਇਹਨਾਂ ਨੇ ਮੇਰਾ ਉਸ ਕੁੜੀ ਦੇ ਨਾਲ ਵਿਆਹ ਨਹੀਂ ਹੋਣ ਦਿੱਤਾ, ਹੈ ਨਾ। ਕਹਿੰਦੇ ਕਿ ਅੱਜ ਤੱਕ ਮੇਰੇ ਮਨ ਦੇ ਵਿੱਚ ਉਹ ਗਿਲਟ ਹੈ ਕਿ ਮੈਂ ਉਹ ਪਾਪ ਲਈ ਬੈਠਾ ਕਿ ਮੈਂ ਜਿਹਨੂੰ ਪਸੰਦ ਕਰਦਾ ਸੀ, ਜਿਹਦੇ ਨਾਲ ਮੈਂ ਇੰਨੇ ਵਾਅਦੇ ਕੀਤੇ, ਮੈਂ ਉਹਨਾਂ ਸਾਰੇ ਵਾਅਦਿਆਂ ਤੋਂ ਮੁੱਕਰਿਆ, ਮੈਂ ਉਸ ਕੁੜੀ ਨਾਲ ਵਿਆਹ ਨਹੀਂ ਕਰਵਾਇਆ। ਉਸ ਤੋਂ ਬਾਅਦ ਕਹਿੰਦੇ ਇਹਨਾਂ ਨੇ ਆਪਣੀ ਪਸੰਦ ਦੀ ਇੱਕ ਕੁੜੀ ਲੱਭੀ ਮੇਰੇ ਲਈ ਆਪਣੇ ਹੀ ਪੇਕਿਆਂ ਦੀ ਰਿਸ਼ਤੇਦਾਰੀ ਦੇ ਵਿੱਚੋਂ। ਤੇ ਕਹਿੰਦੇ ਮੈਂ ਉਹਨੂੰ ਵੀ ਮਤਲਬ ਪੂਰੇ ਦਿਲ ਤੋਂ ਆਪਣੀ ਜ਼ਿੰਦਗੀ 'ਚ ਉਹਦਾ welcome ਕੀਤਾ, ਉਹਨੂੰ ਸਵੀਕਾਰਿਆ ਉਸ ਕੁੜੀ ਨੂੰ, ਹੈ ਨਾ। ਪਰ ਕਹਿੰਦੇ ਕਿ ਉਹਦਾ ਵੀ ਜਿਹੜਾ ਸੁਭਾਅ ਹੈ ਉਹ ਬਿਲਕੁਲ ਮੇਰੀ ਮਾਂ ਵਰਗਾ ਹੀ ਸੀ। ਕਹਿੰਦੇ ਇਹ ਦੋਨੇ ਘਰ ਦੇ ਵਿੱਚ ਇੰਨਾ ਕਲੇਸ਼ ਪਾ ਕੇ ਰੱਖਦੀਆਂ, ਦਿਨ ਰਾਤ ਘਰ ਦੇ ਵਿੱਚ ਲੜਾਈ ਰਹਿਣ ਲੱਗੀ। ਤੇ ਜਦੋਂ ਲੜਾਈ ਰਹਿਣ ਲੱਗੀ ਘਰ ਦੇ ਵਿੱਚ ਤਾਂ ਕਹਿੰਦੇ ਕਿ ਮੈਂ ਰੈਂਟਲ ਐਕੋਮੋਡੇਸ਼ਨ ਜਿਹੜੀ ਹੈ ਕੋਈ ਲੱਭ ਲਈ, ਮੈਂ ਆਪਣੀ ਵਾਈਫ ਨੂੰ ਲੈ ਕੇ ਵੱਖਰੇ ਤੌਰ ਤੇ ਕਿਰਾਏ ਤੇ ਰਹਿਣ ਲੱਗ ਗਿਆ। ਹੁਣ ਕਹਿੰਦੇ ਕਿ ਤੀਜੇ ਦਿਨ ਦਾ ਕੰਮ ਹੋ ਗਿਆ ਕਿ ਮੇਰੇ ਮਦਰ ਉੱਥੇ ਵੀ ਆ ਜਾਂਦੇ ਆ ਤੇ ਕਹਿੰਦੇ ਕਿ ਕੁੱਤੇ ਬਿੱਲੀਆਂ ਦੀ ਤਰ੍ਹਾਂ ਇਹ ਦੋਵੇਂ ਸੱਸ ਨੂੰਹ ਆਪਸ ਦੇ ਵਿੱਚ ਲੜਦੀਆਂ ਰਹਿੰਦੀਆਂ, ਹੈ ਨਾ। ਹੁਣ ਕਹਿੰਦੇ ਕਿ ਅੱਜ ਜਦੋਂ ਮੈਨੂੰ ਪਤਾ ਚੱਲਿਆ ਕਿ ਵੀ ਮੈਨੂੰ ਕਹਿੰਦੇ ਘਰ ਤੋਂ ਕਾਲ ਆਈ ਕਿ ਤੇਰੀ ਮਾਂ ਅੱਜ ਫੇਰ ਆਈ ਹੋਈ ਹੈ ਲੜਨ, ਹਨਾ। ਉਹ ਕਹਿੰਦੇ ਕਿ ਮੇਰੇ ਮਤਲਬ ਆਊਟ ਆਫ ਕੰਟਰੋਲ ਹੋ ਗਈਆਂ ਚੀਜ਼ਾਂ। ਅੱਜ ਕਹਿੰਦੇ ਕਿ ਮੈਨੂੰ ਲੱਗਿਆ ਕਿ ਬਸ ਹੁਣ ਬਹੁਤ ਹੋ ਗਿਆ, ਤੇ ਕਹਿੰਦੇ ਕਿ ਇਸੇ ਕਾਰਨ ਮੈਂ ਅੱਜ ਨਾ ਦੋਵਾਂ ਦੇ ਉੱਤੇ ਹੱਥ ਚੁੱਕਿਆ। ਤੇ ਉਸ ਬੰਦੇ ਨੂੰ ਇਸ ਚੀਜ਼ ਦਾ ਕੋਈ ਗਿਲਟ ਨਹੀਂ ਸੀਗਾ। ਉਹ ਕਹਿੰਦਾ ਕਿ ਸਾਰਾ ਬਚਪਨ ਜਿੰਨੀ ਕੁੱਟ ਮੈਂ ਮੇਰੀ ਮਾਂ ਤੋਂ ਖਾਧੀ, ਜਿੰਨੀ ਮੇਰੇ ਪਿਓ ਨੇ ਮੇਰੀ ਮਾਂ ਤੋਂ ਕੁੱਟ ਖਾਧੀ, ਹਨਾ, ਤੇ ਜਿੰਨੀ ਮਤਲਬ ਕਹਿੰਦੇ ਕਿ ਉਹਨੇ ਮੇਰੇ ਗ੍ਰੈਂਡ ਪੇਰੈਂਟਸ ਨੂੰ ਵੀ ਕੁੱਟਿਆ ਮੇਰੇ ਸਾਹਮਣੇ, ਹਨਾ। ਤਾਂ ਤੁਸੀਂ ਸੋਚ ਸਕਦੇ ਹੋ ਕਿ ਉਹ ਬੱਚਾ ਜਿਹੜਾ ਏ, ਉਹਨੇ ਬਚਪਨ ਤੋਂ ਕਿੰਨਾ ਕੁਝ ਝੱਲਿਆ ਹੋਊਗਾ। ਤੇ ਫਿਰ ਮਤਲਬ ਹੁਣ ਇਸ ਟਾਈਮ ਤੇ ਹੋ ਸਕਦਾ ਕਿ ਚਲੋ ਉਹ ਉਹਨਾਂ ਨੂੰ ਸਾਈਕੋਲੋਜੀਕਲ ਜਿਹੜੀਆਂ ਵੀ ਪ੍ਰੋਬਲਮਸ, ਕਿਉਂਕਿ ਅਸੀਂ ਫੇਸ ਤਾਂ ਕਰਦੇ ਹੀ ਹੁੰਨੇ ਆ, ਉਹ ਗੱਲ ਵੱਖਰੀ ਹੈ ਕਿ ਸਾਡਾ ਸਮਾਜ ਮੈਂਟਲ ਪ੍ਰੋਬਲਮਸ ਨੂੰ ਕੋਈ ਪ੍ਰੋਬਲਮ ਮੰਨਦਾ ਨਹੀਂ ਹੈਗਾ, ਹਨਾ। ਤਾਂ ਉਹਨਾਂ ਦੀ ਮੈਡੀਸਨ ਵੀ ਸ਼ੁਰੂ ਹੋਈ, ਪਰ ਇਸ ਸਿਚੁਏਸ਼ਨ ਦਾ ਜ਼ਿੰਮੇਵਾਰ ਕੌਣ ਹੈ? ਅਸੀਂ ਜ਼ਿੰਮੇਵਾਰੀ ਕਿਉਂ ਨਹੀਂ ਲੈਂਦੇ ਕਿ ਬਈ ਅਸੀਂ ਐਵੇਂ ਦੀਆਂ ਹਰਕਤਾਂ ਕਰ ਦਿੰਨੇ ਆ? ਅਸੀਂ ਮਾਪੇ ਆ, ਕੁਮਾਪੇ ਕਿਉਂ ਹੋ ਜਾਂਦੇ ਆ? ਮੈਨੂੰ ਇਹ ਚੀਜ਼ ਕਦੇ ਸਮਝ ਨਹੀਂ ਆਈ। ਮੈਂ ਬਹੁਤ ਸਾਰੇ ਲੋਕਾਂ ਨੂੰ ਕਹਿੰਦੇ ਹੋਏ ਸੁਣਿਆ, ਜਦੋਂ ਤੁਸੀਂ ਮਾਪੇ ਬਣੋਗੇ, ਤੁਹਾਨੂੰ ਉਦੋਂ ਪਤਾ ਚੱਲੂ, ਹਨਾ। ਹੁਣ ਅਸੀਂ ਐਜ਼ ਏ ਪੇਰੈਂਟਸ, ਮੈਂ ਹੁਣ ਵੀ ਇਹੀ ਚੀਜ਼ ਮਹਿਸੂਸ ਕਰਦੀ ਹਾਂ ਕਿ ਵੀ ਮੇਰੇ ਬੱਚੇ ਨੇ, ਮੈਂ ਉਹਨਾਂ ਨੂੰ ਜਨਮ ਦਿੱਤਾ, ਮੈਂ ਕੋਈ ਅਹਿਸਾਨ ਨਹੀਂ ਕੀਤਾ ਉਹਨਾਂ ਦੇ ਉੱਤੇ। ਜਿੰਨੀ ਜ਼ਰੂਰਤ ਉਹਨਾਂ ਨੂੰ ਇਸ ਦੁਨੀਆ ਦੇ ਵਿੱਚ ਲਿਆਉਣ ਨੂੰ ਸਾਡੀ ਸੀਗੀ, ਹਨਾ, ਅਸੀਂ ਉਹੀ ਕੀਤਾ। ਕਿਉਂਕਿ ਸਾਨੂੰ ਸੁਸਾਇਟੀ ਤੋਂ ਇੱਕ ਫਿਜ਼ੀਕਲ ਸਰਟੀਫਿਕੇਟ ਵੀ ਚਾਹੀਦਾ ਹੁੰਦਾ ਵੀ ਤੁਸੀਂ ਗੱਲ ਕਰਕੇ ਦੇਖ ਲਓ, ਸਾਡੇ ਆਲੇ ਦੁਆਲੇ ਕਿੰਨੇ ਕੁ ਲੋਕ ਨੇ ਜਿਨ੍ਹਾਂ ਦੇ ਵਿਆਹ ਨੂੰ 4-5 ਸਾਲ ਹੋ ਗਏ ਹੁਣ, ਅਸੀਂ ਉਹਨਾਂ ਨੂੰ ਟਿਕ ਕੇ ਬਹਿਣ ਦਿੰਨੇ ਆ ਕਿ ਹਾਂ, ਤੁਹਾਡੇ ਕੋਲ ਕੋਈ ਗੁੱਡ ਨਿਊਜ਼ ਨਹੀਂ ਆ ਰਹੀ, ਤੁਹਾਡੇ ਕੋਈ ਬੱਚਾ ਨਹੀਂ ਹੋ ਰਿਹਾ, ਹਨਾ? ਤੇ ਫਿਰ ਉਹਨਾਂ ਬੱਚਿਆਂ ਤੋਂ ਹੀ ਅਸੀਂ ਬਦਲੇ ਲੈਣ ਲੱਗ ਜਾਂਦੇ ਆ ਆਪਣੀ ਜ਼ਿੰਦਗੀ ਦੀਆਂ ਨਾਕਾਮੀਆਂ ਦੇ, ਆਪਣੀ ਫਰਸਟ੍ਰੇਸ਼ਨ ਅਸੀਂ ਉਹ ਬੱਚੇ ਤੇ ਕੱਢਣੀ ਸ਼ੁਰੂ ਕਰ ਦਿੰਦੇ ਆ। ਤੁਹਾਡੇ ਘਰ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੈ, ਤੁਸੀਂ ਉਹ ਬੱਚੇ ਦੇ ਉੱਤੇ ਉਹਨੂੰ ਕੁੱਟਮਾਰ ਕਰਕੇ ਕੱਢਣੀ ਸ਼ੁਰੂ ਕਰ ਦਿੰਦੇ ਹੋ। ਕਿਉਂ? ਕਿਉਂਕਿ ਬੱਚਾ ਤਾਂ ਤੁਹਾਡਾ ਏ, ਬੱਚਾ ਤਾਂ ਬੱਚਾ ਏ, ਉਹਨੇ ਤਾਂ ਸੁਣਨਾ ਹੀ ਆ ਵਿਚਾਰੇ ਨੇ, ਉਹਨੇ ਕਿਹੜਾ ਤੁਹਾਨੂੰ ਕੁਝ ਕਹਿ ਦੇਣਾ, ਹਨਾ? ਤਾਂ ਇਹ ਸਿਚੁਏਸ਼ਨ ਅਸੀਂ ਆਪ ਕ੍ਰੀਏਟ ਕਰਦੇ ਹਾਂ। ਕਈ ਵਾਰ ਨਾ ਮਾਂ ਪਿਓ ਆਪਣੀਆਂ ਗਲਤੀਆਂ ਲੁਕਾਉਣ ਲਈ ਸਾਰੀ ਜ਼ਿੰਦਗੀ ਔਲਾਦ ਨਾਲ ਧੱਕਾ ਕਰੀ ਜਾਂਦੇ ਨੇ। ਮੈਂ ਪੰਜਾਬੀ ਦੇ ਇੱਕ ਬਹੁਤ ਵੱਡੇ ਨਾਮੀ ਲੇਖਕ ਦੀ ਸਵੈ ਜੀਵਨੀ ਪੜ੍ਹੀ ਸੀਗੀ, ਜਿਹਦੇ 'ਚ ਉਹਨਾਂ ਨੇ ਕਿਹਾ ਸੀਗਾ, ਉਹ ਕਹਿੰਦੇ ਕਿ ਵੀ ਉਹਨਾਂ ਦੀ ਜਿਹੜੀ ਮਾਂ ਸੀ ਨਾ, ਉਹ ਕਹਿੰਦੇ ਕਿ ਸਾਰਾ ਬਚਪਨ ਮੈਂ ਆਪਣੀ ਮਾਂ ਤੋਂ ਇਹੀ ਸੁਣਦਾ ਰਿਹਾ ਤੇ ਬੁੱਢੇ ਹੋਣ ਤੱਕ ਸੁਣਿਆ ਕਿ ਮੇਰੇ ਪੇਕਿਆਂ ਨੇ ਤੁਹਾਡਾ ਇੰਨਾ ਕੀਤਾ ਨਾ ਵੀ ਜੇ ਮੈਂ ਤੁਹਾਡਾ ਚੰਮ ਵੀ ਲਾਹ ਕੇ ਉਹਨਾਂ ਨੂੰ ਦੇ ਦਾਂ ਤਾਂ ਵੀ ਤੁਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਤੇ ਫਿਰ ਉਹਨਾਂ ਨੇ ਆਪਣੀ ਸਵੈ ਜੀਵਨੀ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਲਿਖੀਆਂ ਕਿ ਕਿਸ ਤਰ੍ਹਾਂ ਉਹਨਾਂ ਦੇ ਮਾਮੇ ਜਦੋਂ ਉਹ ਬਾਹਰ ਚਲੇ ਗਏ ਤਾਂ ਉਹਨਾਂ ਦੇ ਮਾਮਿਆਂ ਨੇ ਪਿੱਛੋਂ ਜਿਹੜਾ ਹੈ ਉਹ ਇਲੀਗਲ ਢੰਗ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਵੀ ਵੇਚ ਦਿੱਤੀਆਂ, ਸਭ ਕੁਝ ਕਰਤਾ। ਪਰ ਕਹਿੰਦੇ ਕਿ ਮੇਰੀ ਮਾਂ ਮਰਦੇ ਦਮ ਤੱਕ ਇਹ ਨਹੀਂ ਮੰਨੀ ਕਿ ਉਹਦੇ ਪੇਕੇ ਜਾਂ ਉਹਦੇ ਭਰਾ ਗਲਤ ਸੀਗੇ, ਹਨਾ। ਉਹ ਕਹਿੰਦੇ ਇਹੀ ਕਹਿੰਦੀ ਰਹੀ ਕਿ ਜੇ ਮੈਂ ਆਪਣਾ ਚੰਮ ਵੀ ਲਾਹ ਕੇ ਦੇ ਦਾਂ ਤੁਹਾਡਾ, ਤਾਂ ਵੀ ਤੁਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਤੇ ਕਹਿੰਦੇ ਮੈਨੂੰ ਅੱਜ ਤੱਕ ਸਮਝ ਨਹੀਂ ਆਇਆ, ਇਸ ਵੇਲੇ 80 ਪਲੱਸ ਉਹਨਾਂ ਦੀ ਏਜ ਹੈ, ਉਹ ਕਹਿੰਦੇ ਮੈਨੂੰ ਹੁਣ ਤੱਕ ਸਮਝ ਨਹੀਂ ਆਇਆ ਕਿ ਐਵੇਂ ਦੀ ਕਿਹੜੀ ਦੇਣਦਾਰੀ ਸੀ ਮੇਰੀ ਮਾਂ ਦੀ, ਜਿਹੜਾ ਉਹਨੂੰ ਇਹ ਲੱਗਦਾ ਹੈ ਕਿ ਜੇ ਉਹ ਸਾਡਾ ਚੰਮ ਵੀ ਲਾਹ ਕੇ ਦੇ ਦਿੰਦੀ ਤਾਂ ਉਹ ਦੇਣਦਾਰੀਆਂ ਪੂਰੀਆਂ ਨਹੀਂ ਸੀ ਹੋਣੀਆਂ।
ਹੈ ਨਾ? ਅਸੀਂ ਬੱਚੇ ਦੀ ਮੈਂਟਲ ਸਟੇਟ ਬਾਰੇ ਤਾਂ ਬਿਲਕੁਲ ਸੋਚਦੇ ਹੀ ਨਹੀਂ ਕਿ ਉਹਦਾ ਮੈਂਟਲ ਸਟੇਟਸ ਕੀ ਹੈ। ਤੁਹਾਡੇ ਇਸ ਸਾਰੇ ਜਿਹੜਾ ਤੁਸੀਂ ਇਹ ਆਪਦੇ ਆਲੇ ਦੁਆਲੇ ਕਾਂਡ ਸਿਰਜਦੇ ਹੋ, ਇਸ ਕਾਂਡ ਦਾ, ਇਸ ਘਟਨਾਕ੍ਰਮ ਦਾ ਉਸ ਬੱਚੇ ਦੇ ਮਨ ਦੇ ਉੱਤੇ ਕੀ ਅਸਰ ਪੈ ਰਿਹਾ ਤੇ ਉਹੀ ਬੱਚੇ ਨੇ ਜਦੋਂ ਵੱਡਾ ਹੋਣਾ, ਉਹ ਅਸਰ ਕਿਵੇਂ ਦਾ ਹੋਊਗਾ, ਅਸੀਂ ਇਹਦੇ ਬਾਰੇ ਵੀ ਨਹੀਂ ਕਦੇ ਗੱਲ ਕਰਦੇ ਹੈਗੇ। ਕਈ ਵਾਰ ਨਾ ਮਾਂ ਪਿਓ ਆਪਣੀਆਂ ਗਲਤੀਆਂ ਲੁਕਾਉਣ ਲਈ ਹੀ ਸਾਰੀ ਜ਼ਿੰਦਗੀ ਔਲਾਦ ਨਾਲ ਧੱਕਾ ਕਰੀ ਜਾਂਦੇ ਨੇ ਕਿ ਜੇ ਅਸੀਂ ਇਹਨਾਂ ਨੂੰ ਥੋੜ੍ਹੀ ਜਿਹੀ ਵੀ ਖੁੱਲ੍ਹ ਦਿੱਤੀ, ਅਸੀਂ ਜਿਹੜੀਆਂ ਗਲਤੀਆਂ ਕੀਤੀਆਂ, ਕਿਤੇ ਸਾਨੂੰ ਔਲਾਦ ਸਾਡੀ ਉਹ ਨਾ ਗਿਣਵਾਉਣੀਆਂ ਸ਼ੁਰੂ ਕਰ ਦੇ, ਹੈ ਨਾ? ਇਹ ਵੀ ਮੈਂ ਬਹੁਤ ਸਾਰੀਆਂ ਜਿਹੜੇ ਕੇਸਿਸ ਆ ਉਹਨਾਂ ਦੇ ਵਿੱਚ ਦੇਖਿਆ। ਥੋੜ੍ਹੇ ਦਿਨ ਪਹਿਲਾਂ ਹੀ ਇੱਕ ਕੁੜੀ ਦਫ਼ਤਰ ਦੇ ਵਿੱਚ ਗੱਲ ਕਰ ਰਹੀ ਸੀ, ਕਾਫੀ ਦਿਨ ਤੋਂ ਬਹੁਤ ਟੈਂਸ ਸੀਗੀ। ਉਹ ਕਹਿੰਦੇ ਕਿ ਉਹਦੀ ਅਨਮੈਰਿਡ ਇੱਕ ਨਣਦ ਹੈ, ਠੀਕ ਹੈ, ਜੁਆਇੰਟ ਫੈਮਿਲੀ ਦੇ ਵਿੱਚ ਉਹ ਕੁੜੀ ਰਹਿੰਦੀ ਹੈ। ਕਹਿੰਦੀ ਕਿ ਮੇਰੀ ਅਨਮੈਰਿਡ ਨਣਦ ਮੇਰੇ ਕਮਰੇ ਦੇ ਵਿੱਚੋਂ ਮੇਰਾ ਫੋਨ ਚੱਕ ਕੇ ਲੈ ਗਈ ਤੇ ਮੇਰੀ ਤੇ ਮੇਰੇ ਹਸਬੈਂਡ ਦੀ ਚੈਟ ਪੂਰੇ ਪਰਿਵਾਰ ਨੂੰ ਉਹ ਪੜ੍ਹ ਕੇ ਸੁਣਾ ਰਹੀ ਹੈ। ਮਾਂ ਦਾ ਫਰਜ਼ ਬਣਦਾ ਸੀ ਉੱਥੇ ਕਿ ਉਸ ਬੱਚੀ ਨੂੰ ਰੋਕੇ, ਠੀਕ ਹੈ। ਉਹ ਕੁੜੀ ਜਿਹੜੀ ਨੇ ਹਲੇ ਨਵੀਂ ਜ਼ਿੰਦਗੀ ਦੇ ਵਿੱਚ ਪ੍ਰਵੇਸ਼ ਵੀ ਨਹੀਂ ਕੀਤਾ। ਦੂਜੀ ਗੱਲ, ਹਸਬੈਂਡ ਵਾਈਫ ਦੀ ਇੱਕ ਆਪਣੀ ਨਿੱਜਤਾ ਹੁੰਦੀ ਹੈ, ਹੈ ਨਾ? ਕਿਸੇ ਨੂੰ ਵੀ ਹੱਕ ਨਹੀਂ, ਚਾਹੇ ਉਹ ਬੰਦਾ ਮੈਰਿਡ ਹੈ ਜਾਂ ਅਨਮੈਰਿਡ, ਕਿਸੇ ਨੂੰ ਵੀ ਹੱਕ ਨਹੀਂ ਕਿ ਉਹਨਾਂ ਦੀ ਆਪਣੀ ਆਪਸੀ ਜਿਹੜੀ ਚੈਟ ਹੈ ਉਹ ਪੜ੍ਹੇ, ਹੈ ਨਾ? ਇੰਨਾ ਤਾਂ ਅਸੀਂ ਨਿੱਕੇ ਨਿੱਕੇ ਬੱਚਿਆਂ ਨੂੰ ਸਿਖਾ ਦਿੰਦੇ ਹਾਂ ਕਿ ਕਿਸੇ ਦਾ ਮੋਬਾਈਲ ਤੇ ਕਿਸੇ ਦਾ ਪਰਸ, ਇਹਨੂੰ ਹੱਥ ਨਹੀਂ ਲਾਈਦਾ, ਹੈ ਨਾ? ਮੈਨੂੰ ਨਹੀਂ ਪਤਾ ਕਿ ਪਰਿਵਾਰ ਦੇ ਸੰਸਕਾਰ ਕਿਵੇਂ ਦੇ ਹੋਣਗੇ ਕਿ ਜੇ ਬੱਚੀ ਨਹੀਂ ਸਮਝ ਸਕੀ ਉਹ ਜਾਂ ਉਹ ਕੁੜੀ ਨਹੀਂ ਸਮਝ ਸਕੀ ਕਿ ਮੈਂ ਆਪਣੀ ਭਾਬੀ ਦੇ ਫੋਨ ਨੂੰ ਇਸ ਤਰ੍ਹਾਂ ਨਹੀਂ ਛੇੜਨਾ, ਹੈ ਨਾ? ਤੇ ਕਹਿੰਦੇ ਕਿ ਕਿਸੇ ਨੇ ਉਹਨੂੰ ਇਸ ਗੱਲ ਤੋਂ ਟੋਕਿਆ ਨਹੀਂ, ਬਲਕਿ ਕਹਿੰਦੇ ਕਿ ਸਾਰੇ ਸਾਡੇ ਦੁਆਲੇ ਹੋ ਗਏ ਕਿ ਤੇਰੀ ਵਾਈਫ ਸਾਡੇ ਬਾਰੇ ਇਹ ਕਹਿੰਦੀ ਹੈ, ਇਹ ਕਹਿੰਦੀ ਹੈ, ਹੈ ਨਾ? ਚਲੋ, ਉਹ ਕਹਿੰਦੇ ਕਿ ਇੱਕ ਵੱਖਰਾ ਵਿਸ਼ਾ ਸੀ। ਤਾਂ ਹੁਣ ਉਹ ਕਹਿੰਦੇ ਕਿ ਟਿਟ ਫॉर ਟੈਟ, ਜੈਸੇ ਕੋ ਤੈਸਾ, ਹੈ ਨਾ? ਉਹ ਕਹਿੰਦੇ ਕਿ ਥੋੜ੍ਹੇ ਦਿਨ ਬਾਅਦ ਨਣਦ ਦਾ ਮੋਬਾਈਲ ਭਾਬੀ ਦੇ ਹੱਥ ਲੱਗ ਗਿਆ, ਹੈ ਨਾ? ਤਾਂ ਹੁਣ ਥੋੜ੍ਹੇ ਦਿਨ ਬਾਅਦ ਭਾਬੀ ਨੂੰ ਪਤਾ ਲੱਗ ਰਿਹਾ ਕਿ ਉਹ ਜਿਹੜੀ ਨਣਦ ਹੈ, ਜਿਹੜੀ ਸਾਰੀ ਫੈਮਿਲੀ ਦੇ ਵਿੱਚ ਬੈਠ ਕੇ ਉਹਦੀ ਚੈਟ ਕਿਤੇ ਪੜ੍ਹਦੀ ਸੀ, ਹੈ ਨਾ, ਉਹ ਕਿਸੇ ਮੁੰਡੇ ਦੇ ਨਾਲ ਰਿਲੇਸ਼ਨ ਦੇ ਵਿੱਚ ਹੈ। ਤੇ ਕਹਿੰਦੇ ਉਹਨੇ ਸੋਚਿਆ ਕਿ ਵੀ ਚਲ ਮੈਂ ਇਹ ਗੱਲ, ਕਹਿੰਦੇ ਕਿ ਉਹਨੇ ਮੇਰੀ ਚੈਟ ਸਾਰੇ ਟੱਬਰ ਦੇ ਵਿੱਚ ਬੈਠ ਕੇ ਪੜ੍ਹੀ ਹੈ, ਤਾਂ ਉਹਨੇ ਆਪਣੇ ਹਸਬੈਂਡ ਨੂੰ ਕਿਹਾ ਕਿ ਹੁਣ ਤੁਸੀਂ ਘਰਦਿਆਂ ਨਾਲ ਗੱਲ ਕਰੋ, ਹੈ ਨਾ, ਕਿ ਤੁਸੀਂ ਇਹ ਦੇਖੋ ਕਿ ਤੁਹਾਡੀ ਕੁੜੀ ਕੀ ਕਰ ਰਹੀ ਹੈ, ਮੈਂ ਤਾਂ ਆਪਣੇ ਹਸਬੈਂਡ ਨਾਲ ਚੈਟ ਕੀਤੀ ਸੀ। ਤਾਂ ਉੱਥੇ ਮਤਲਬ ਪਰਿਵਾਰ ਇਹ ਕਹਿ ਰਿਹਾ ਕਿ ਤੇਰਾ ਸਾਡੀ ਨੂੰਹ ਨੂੰ, ਸਾਡੀ ਧੀ ਨੂੰ ਕੁਝ ਕਹਿਣ ਦਾ ਤੇਰਾ ਹੱਕ ਨਹੀਂ ਹੈਗਾ, ਤੂੰ ਨੂੰਹ ਹੈ, ਤੂੰ ਨੂੰਹ ਬਣ ਕੇ ਰਹਿ, ਹੈ ਨਾ? ਤੇ ਖਾਸ ਕਰਕੇ ਮਾਂ ਇਹ ਗੱਲ ਕਹਿ ਰਹੀ ਹੈ ਕਿ ਮੇਰੀ ਧੀ ਵੱਲ ਕਿਸੇ ਨੇ ਉਂਗਲ ਨਹੀਂ ਕਰਨੀ। ਤੁਹਾਨੂੰ ਸੰਗ ਨਹੀਂ ਆਉਂਦੀ ਇਸ ਤਰ੍ਹਾਂ ਦਾ ਵਰਤਾਅ ਕਰਦੇ ਹੋਏ? ਤੁਹਾਨੂੰ ਸਮਝ ਨਹੀਂ ਲੱਗਦਾ ਕਿ ਅਸੀਂ ਜੋ ਬੀਜ ਰਹੇ ਹਾਂ ਫਿਰ ਅਸੀਂ ਉਹੀ ਵੱਢਣਾ? ਅਸੀਂ ਪਤਾ ਨਹੀਂ ਕਿਉਂ ਨਹੀਂ ਇਹ ਗੱਲਾਂ ਸਮਝਦੇ। ਕਿੰਨੀਆਂ ਸਾਰੀਆਂ ਉਦਾਹਰਨਾਂ ਮੇਰੇ ਕੋਲ ਪਿਛਲੇ ਦਿਨਾਂ ਦੇ ਵਿੱਚ ਅਜਿਹੀਆਂ ਆਈਆਂ। ਇੱਕ ਵੀਰ ਜੀ ਨੇ ਮੇਰੇ ਨਾਲ ਆਪਣੀ ਗੱਲ ਸਾਂਝੀ ਕੀਤੀ। ਉਹ ਕਹਿੰਦੇ ਕਿ ਉਹਨਾਂ ਦੀ ਮਾਸੀ ਜੀ ਦਾ ਬੇਟਾ ਸੀ ਤੇ ਕਹਿੰਦੇ ਕਿ ਮਾਸੀ ਮਾਸੜ ਦਾ ਪਰਿਵਾਰ ਫਾਈਨੈਂਸ਼ੀਅਲੀ ਮਤਲਬ ਬਹੁਤ ਵਧੀਆ ਸੀ ਸਾਡੇ ਨਾਲੋਂ। ਤੇ ਕਹਿੰਦੇ ਉਹਨਾਂ ਦੇ ਦੋ ਬੇਟੀਆਂ ਤੇ ਇੱਕ ਬੇਟਾ ਸੀਗਾ, ਬੇਟਾ ਮੈਰਿਡ ਸੀਗਾ।
ਤੇ ਕਹਿੰਦੇ ਉਹਨਾਂ ਨੇ ਆਪਣੀ ਵੱਡੀ ਬੇਟੀ ਦੀ ਮੈਰਿਜ ਕੀਤੀ। ਮਾਸੜ ਜੀ ਨੇ ਕਹਿੰਦੇ ਕੋਈ ਏਜ ਡਿਫਰੈਂਸ ਨਹੀਂ ਦੇਖਿਆ, ਕੋਈ ਕੁਝ ਨਹੀਂ ਦੇਖਿਆ, ਉਹਨਾਂ ਨੇ ਸਿਰਫ ਜ਼ਮੀਨ ਜਾਇਦਾਦ ਦੇਖੀ ਮੁੰਡੇ ਕੋਲ ਤੇ ਉਸ ਕੁੜੀ ਨੂੰ ਵਿਆਹ ਤਾ। ਵਧੀਆ ਪ੍ਰਾਪਰਟੀ, ਚੰਗਾ ਘਰ-ਬਾਰ ਦੇਖ ਕੇ ਕਿ ਇਹਨਾਂ ਕੋਲ ਇੰਨੀਆਂ ਫੈਕਟਰੀਆਂ ਨੇ, ਇੰਨੀ ਜ਼ਮੀਨ ਜਾਇਦਾਦ ਹੈ ਤੇ ਕੋਈ ਗੱਲ ਨਹੀਂ ਜੇ ਮੁੰਡਾ 10-11 ਸਾਲ ਵੱਡਾ ਹੈ, ਕੋਈ ਗੱਲ ਨਹੀਂ, ਉਹਨਾਂ ਨੇ ਵਿਆਹ ਤਾ ਕਹਿੰਦੇ ਉਸ ਕੁੜੀ ਨੂੰ। ਹੁਣ 6-7 ਸਾਲ ਬਾਅਦ ਜਦੋਂ ਛੋਟੀ ਕੁੜੀ ਦਾ ਵਿਆਹ ਕਰਨ ਲੱਗੇ, ਹੈ ਨਾ, ਕਿਉਂਕਿ ਜਦੋਂ ਵੱਡੀ ਕੁੜੀ ਦਾ ਵਿਆਹ ਕੀਤਾ ਤਾਂ ਉਹ ਮੁੰਡਾ ਜਿਹੜਾ ਹੈਗਾ ਉਹ ਵੀ ਛੋਟਾ ਸੀ। ਹੁਣ ਜਦੋਂ ਜਿਹੜੀ ਨਿੱਕੀ ਭੈਣ ਆ ਉਹਦੇ ਵਿਆਹ ਦੀ ਵਾਰੀ ਆਈ ਤਾਂ ਉਦੋਂ ਤੱਕ ਉਹ ਮੁੰਡਾ ਵੀ ਮੈਚੁਰ ਹੋ ਚੁੱਕਿਆ ਸੀਗਾ, ਉਹ ਆਪ ਵੀ ਮੈਰਿਡ ਸੀ, ਹੈ ਨਾ। ਤਾਂ ਕਹਿੰਦੇ ਕਿ ਫੇਰ ਸੇਮ ਉਹੀ ਚੀਜ਼ ਹੋਣ ਲੱਗੀ ਕਿ ਫੇਰ ਉਮਰ ਦੇ ਵਿੱਚ ਕੋਈ ਵੱਡਾ ਘਰ ਵਾਲਾ ਦੇਖਿਆ, ਜ਼ਮੀਨ ਜਾਇਦਾਦ ਬਹੁਤ ਸੀਗੀ। ਤਾਂ ਕਹਿੰਦੇ ਉਹ ਮੁੰਡਾ ਅੜ ਗਿਆ, ਉਹ ਕਹਿੰਦਾ ਵੀ ਤੁਸੀਂ ਪਹਿਲਾਂ ਵੱਡੀ ਦਾ ਵੀ ਐਂ ਹੀ ਕਰਤਾ, ਵੀ ਸਾਡੇ ਕੋਲ ਕਿਸ ਚੀਜ਼ ਦੀ ਕਮੀ ਹੈ, ਹੈ ਨਾ, ਕਿ ਮੈਂ ਆਪਣੀ ਭੈਣ ਨੂੰ ਐਂ ਤਾਂ ਨਹੀਂ ਕਿਸੇ ਉਮਰ ਤੋਂ ਵਡੇਰੇ ਬੰਦੇ ਦੇ ਨਾਲ ਮੈਰਿਡ ਹੋਣ ਦਿੰਦਾ, ਵੀ ਕੋਈ ਮੈਚ ਹੀ ਨਹੀਂ ਹੈਗਾ ਇਹਨਾਂ ਦੋਵਾਂ ਦਾ। ਤਾਂ ਪਿਓ ਆਪਣੇ ਪੁੱਤ ਨੂੰ ਕਹਿ ਰਿਹਾ ਹੈ, ਕਿਉਂਕਿ ਸਾਰੀ ਜ਼ਿੰਦਗੀ ਡੋਮੀਨੈਂਸ ਘਰ ਦੇ ਵਿੱਚ ਉਸ ਤਰ੍ਹਾਂ ਦੀ ਰੱਖੀ ਹੈ, ਹੈ ਨਾ। ਉਹ ਕਹਿ ਰਿਹਾ, ਕਹਿੰਦਾ ਕਿ ਮੇਰੀਆਂ ਧੀਆਂ, ਤੂੰ ਕੌਣ ਹੁੰਦਾ ਇਹਨਾਂ ਬਾਰੇ ਬੋਲਣ ਵਾਲਾ? ਤਾਂ ਉਹ ਮੁੰਡਾ ਕਹਿੰਦਾ ਕਿ ਮੇਰੀ ਵੀ ਭੈਣ ਹੈ, ਤੁਸੀਂ ਜਿਹਦੀ ਗੱਲ ਕਰ ਰਹੇ ਹੋ, ਹੈ ਨਾ। ਕਹਿੰਦੇ ਜੀ ਨਾ, ਮੇਰੀਆਂ ਧੀਆਂ ਤੇ ਇਹਦੀ ਜ਼ਿੰਦਗੀ ਦਾ ਫੈਸਲਾ ਮੈਂ ਹੀ ਕਰੂੰਗਾ। ਤਾਂ ਉਹ ਮੁੰਡਾ ਕਮਰੇ ਦੇ ਵਿੱਚ ਗਿਆ, ਉਹਨੇ ਗੁੱਸੇ ਦੇ ਵਿੱਚ ਆ ਕੇ ਸੁਸਾਈਡ ਕਰ ਲਿਆ, ਹੈ ਨਾ। ਹੁਣ ਕਿੰਨੇ ਘਰ ਬਰਬਾਦ ਹੋਏ ਉਸ ਚੀਜ਼ ਦੇ ਨਾਲ, ਹੈ ਨਾ। ਤੁਸੀਂ ਆਪਣੀ ਔਲਾਦ ਖੋਹ ਲਈ, ਇੱਕ ਪਤਨੀ ਕੋਲੋਂ ਉਹਦਾ ਪਤੀ ਚਲਾ ਗਿਆ, ਇੱਕ ਬੱਚੇ ਕੋਲੋਂ, ਨਿੱਕੇ ਜਿਹੇ ਬੱਚੇ ਕੋਲੋਂ ਉਹਦਾ ਪਿਓ ਚਲਾ ਗਿਆ, ਹੈ ਨਾ। ਕਿਉਂ ਅਸੀਂ ਆਪ ਹੀ ਆਪਣੇ ਬੱਚਿਆਂ ਦੇ ਦੁਸ਼ਮਣ ਬਣ ਜਾਂਦੇ ਹਾਂ? ਅਸੀਂ ਤਾਂ ਹਮੇਸ਼ਾ ਇਹ ਸਿਖਾਉਂਦੇ ਹਾਂ ਕਿ ਆਪਸ 'ਚ ਮਿਲ ਕੇ ਪਿਆਰ ਨਾਲ ਰਹੋ, ਤੇ ਫਿਰ ਤੁਸੀਂ ਆਪ ਇਹ ਕਹਿਣ ਲੱਗ ਜਾਂਦੇ ਹੋ ਆਪਣੇ ਨਿਆਣਿਆਂ ਨੂੰ, ਹੈ ਨਾ, ਕਿ ਵੀ ਤੂੰ ਘਰ ਦੇ ਕਿਸੇ ਮਾਮਲੇ 'ਚ ਬੋਲਣ ਦਾ ਹੱਕਦਾਰ ਨਹੀਂ ਹੈਗਾ। ਮੈਂ ਬਹੁਤ ਸਾਰੀਆਂ ਸਿਚੁਏਸ਼ਨਸ ਤਾਂ ਐਵੇਂ ਦੀਆਂ ਵੀ ਦੇਖਦੀ ਹਾਂ ਵੀ ਮੁੰਡੇ ਨੂੰ ਨਾ ਰਿਸਪੈਕਟ ਓਨੀ ਕੁ ਮਿਲਦੀ ਆ ਜਿੰਨੀ ਕੁ ਉਹਦੇ ਕੋਲ ਪ੍ਰਾਪਰਟੀ ਆ, ਪੈਸਾ ਈ, ਹੈ ਨਾ, ਕਿ ਓਨਾ ਕੁ ਹੀ ਉਹਦਾ ਮਤਲਬ ਘਰ ਦੇ ਵਿੱਚ welcome ਹੁੰਦਾ। ਜਿਹੜਾ ਜ਼ਿਆਦਾ ਕਮਾਉਂਦਾ ਉਹਨੂੰ ਜ਼ਿਆਦਾ ਮਾਣ ਸਤਿਕਾਰ ਮਿਲਦਾ। ਤਾਂ ਫਿਰ ਮੈਨੂੰ ਨਹੀਂ ਲੱਗਦਾ ਇਹਨਾਂ ਕੇਸਿਸ ਨੂੰ ਦੇਖ ਕੇ, ਸੁਣ ਕੇ ਕਿ ਵੀ ਹਾਂ ਅਸੀਂ ਕਹੀਏ ਵੀ ਮਾਪੇ ਰੱਬ ਦਾ ਰੂਪ ਹੁੰਦੇ ਨੇ, ਹੈ ਨਾ। ਅਸੀਂ ਤਾਂ ਇਨਸਾਨ ਹੋ ਜਾਈਏ ਉਹੀ ਬਹੁਤ ਵੱਡੀ ਗੱਲ ਹੈ। ਕਈ ਵਾਰ ਤਾਂ ਅਸੀਂ ਇਨਸਾਨੀਅਤ ਵੀ ਨਹੀਂ ਦਿਖਾਉਂਦੇ ਹੈਗੇ ਕਿ ਅਸੀਂ ਐਵੇਂ ਦਾ ਵਰਤਾਅ ਕਰ ਲੈਂਦੇ ਹਾਂ। ਸੋ ਅਸੀਂ ਦੇਵਤਾ ਬਣਨ ਦੇ ਚੱਕਰ ਦੇ ਵਿੱਚ ਨਾ ਇਨਸਾਨੀਅਤ ਨਾ ਭੁੱਲੀਏ। ਮੈਨੂੰ ਇਹ ਲੱਗਦਾ ਕਿ ਅਸੀਂ ਚਾਹੇ ਉਹ ਬਗਾਨੀਆਂ ਧੀਆਂ ਨਾਲ ਮਾੜਾ ਕਰਨ ਦੇ ਚੱਕਰ 'ਚ ਆਪਣੇ ਪੁੱਤਾਂ ਨਾਲ ਜੋ ਕਰ ਜਾਂਦੇ ਹਾਂ ਨਾ, ਉਸ ਚੀਜ਼ ਬਾਰੇ ਵੀ ਜ਼ਰੂਰ ਸੋਚੀਏ ਕਿ ਉਹ ਇੰਨਾ ਪ੍ਰੈਸ਼ਰ ਜਿਹੜਾ ਅਸੀਂ ਆਪਣੇ ਬੱਚਿਆਂ ਦੇ ਉੱਤੇ ਪਾ ਰਹੇ ਹਾਂ ਨਾ, ਇਹ ਪ੍ਰੈਸ਼ਰ ਉਹਨਾਂ ਲਈ ਮੈਂਟਲੀ ਵੀ ਤੇ ਫਿਜ਼ੀਕਲੀ ਵੀ ਉਹ ਬਹੁਤ ਖਤਰਨਾਕ ਹੈ। ਤੁਹਾਡੇ ਬੱਚੇ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਆਪਣੇ ਆਪ ਨੂੰ ਨੁਕਸਾਨ, ਮਾਨਸਿਕ ਤੌਰ ਤੇ ਤਾਂ ਉਹਨਾਂ ਨੂੰ ਪਹੁੰਚ ਹੀ ਰਿਹਾ ਉਸ ਕਲੇਸ਼ ਦਾ, ਉਸ ਤਣਾਅ ਦਾ, ਉਸ ਡਿਪਰੈਸ਼ਨ ਦਾ, ਉਸ ਦਬਾਅ ਦਾ, ਹੈ ਨਾ। ਪਰ ਉਹ ਸਰੀਰਕ ਤੌਰ ਤੇ ਵੀ, ਰੱਬ ਨਾ ਕਰੇ, ਕਈ ਵਾਰ ਅਸੀਂ ਕਹਿੰਦੇ ਹਾਂ ਹਰਖ ਦਾ ਮਾਰਿਆ ਬੰਦਾ ਨਰਕ ਨੂੰ ਚਲਾ ਜਾਂਦਾ, ਹੈ ਨਾ। ਤਾਂ ਬਹੁਤ ਸਾਰਾ ਕੁਝ ਹੋ ਸਕਦਾ ਹੈ ਜਿਹਨੂੰ ਅਸੀਂ ਹੋਣੋਂ ਰੋਕ ਸਕਦੇ ਹਾਂ, ਇੰਨੀ ਕੁ ਕੋਸ਼ਿਸ਼ ਅਸੀਂ ਜ਼ਰੂਰ ਕਰੀਏ। ਫਿਰ ਜਦੋਂ ਅਸੀਂ ਆਲੇ ਦੁਆਲੇ ਅਜਿਹਾ ਕੁਝ ਵਾਪਰਦਾ ਵੇਖਦੇ ਹਾਂ, ਫਿਰ ਤਾਂ ਮੈਨੂੰ ਹਮੇਸ਼ਾ ਇਹ ਲੱਗਦਾ ਹੁੰਦਾ ਕਿ ਉਮਰ ਤੇ ਸਿਆਣਪ ਦਾ ਆਪਸ ਦੇ ਵਿੱਚ ਕੋਈ ਸੰਬੰਧ ਨਹੀਂ ਹੁੰਦਾ ਹੈਗਾ, ਹੈ ਨਾ। ਚਿੱਟੇ ਵਾਲਾਂ ਦਾ ਕੀ ਹੈ, ਉਹ ਤਾਂ ਅੱਜ ਕੱਲ੍ਹ ਨਿੱਕੇ ਨਿੱਕਿਆਂ ਦੇ ਵੀ ਆਉਣ ਲੱਗ ਗਏ, ਹੈ ਨਾ। ਤੁਹਾਡੇ ਵਾਲ ਚਿੱਟੇ ਹੋ ਜਾਣ ਦਾ ਮਤਲਬ ਤੁਹਾਡਾ ਸਿਆਣੇ ਹੋਣਾ ਨਹੀਂ ਹੁੰਦਾ ਹੈਗਾ। ਸਾਨੂੰ ਆਪਣੇ ਆਪ ਦੇ ਵਿੱਚ ਬਦਲਾਅ ਵੀ ਲਿਆਉਣਾ ਚਾਹੀਦਾ, ਕੋਈ ਸਿਆਣਪ ਵਾਲੀ ਗੱਲ ਵੀ ਸਾਨੂੰ ਔੜੇ, ਹੈ ਨਾ। ਇਹ ਤਾਂ ਬਹੁਤ ਜ਼ਰੂਰੀ ਹੈ ਕਿ ਅਸੀਂ ਇਸ ਚੀਜ਼ ਨੂੰ ਐਕਸੈਪਟ ਕਰੀਏ। ਹੁਣ ਜੇ ਬੱਚੇ ਮਾਪਿਆਂ ਨਾਲ ਕੋਈ ਠੀਕ ਵਰਤਾਅ ਨਹੀਂ ਕਰਦੇ, ਫਿਰ ਤਾਂ ਆਂਢ ਗੁਆਂਢ ਵੀ ਆ ਕੇ ਮੱਤਾਂ ਦਿੰਦਾ, ਉਹ ਸਲਾਹ ਦਿੰਦਾ, ਹੈ ਨਾ, ਕਿ ਤੁਸੀਂ ਐਵੇਂ ਨਾ ਕਰੋ, ਮਾਪੇ ਹੁੰਦੇ ਨੇ, ਇਹਨਾਂ ਨੂੰ ਰੋਲੀਦਾ ਨਹੀਂ, ਇਹ ਨਹੀਂ, ਉਹ ਨਹੀਂ। ਬਹੁਤ ਸਾਰਾ ਕੁਛ ਅਸੀਂ ਆਪਣੇ ਆਲੇ ਦੁਆਲੇ ਦੇਖਦੇ ਹਾਂ ਐਵੇਂ ਦਾ ਹੁੰਦਾ, ਹੈ ਨਾ। ਪਰ ਜਦੋਂ ਮਾਪੇ ਅਜਿਹਾ ਵਰਤਾਅ ਕਰ ਰਹੇ ਆ, ਉਦੋਂ ਕੋਈ ਆਂਢੀ ਗੁਆਂਢੀ ਵੀ ਕਿਉਂ ਨਹੀਂ ਵਿੱਚ ਬੋਲਦਾ? ਉਦੋਂ ਕੋਈ ਰਿਸ਼ਤੇਦਾਰ ਕਿਉਂ ਨਹੀਂ ਕਹਿੰਦਾ ਕਿ ਹਾਂ, ਤੁਸੀਂ ਇਸ ਨਿਆਣੇ ਨਾਲ ਧੱਕਾ ਕਰ ਰਹੇ ਹੋ? ਉਦੋਂ ਉਹ ਕਿਉਂ ਨਹੀਂ ਗੱਲ ਕਰਦੇ? ਸੋ ਮੈਨੂੰ ਲੱਗਦਾ ਕਿ ਜਦੋਂ ਤੱਕ ਅਸੀਂ ਆਪਣੇ ਆਪ 'ਚ ਸੁਧਾਰ ਨਹੀਂ ਨਾ ਕਰਦੇ, ਇਹ ਸਥਿਤੀਆਂ ਸੁਧਰਨ ਵਾਲੀਆਂ ਨਹੀਂ ਹੈਗੀਆਂ। ਅਸੀਂ ਮੁੰਡਿਆਂ ਦੇ ਉੱਤੇ ਜਿਹੜਾ ਇੰਨਾ ਤਣਾਅ ਹੋ ਰਿਹਾ ਨਾ, ਇੰਨਾ ਡਿਪਰੈਸ਼ਨ ਹੈ, ਇੰਨਾ ਪ੍ਰੈਸ਼ਰ ਵੱਧ ਰਿਹਾ, ਅਸੀਂ ਉਸ ਚੀਜ਼ ਨੂੰ ਸਮਝੀਏ ਤੇ ਉਹਨਾਂ ਦੇ ਇਸ ਬੋਝ ਨੂੰ ਥੋੜ੍ਹੀ ਜਿਹੀ ਘਟਾਉਣ ਦੀ ਕੋਸ਼ਿਸ਼ ਕਰੀਏ। ਇਹ ਜ਼ਿੰਦਗੀ ਬਹੁਤ ਸੋਹਣੀ ਹੈ, ਪਰ ਜੀਓ ਤੇ ਜਿਉਣ ਦਿਓ। ਇਹ ਸਿਧਾਂਤ ਤੇ ਜੇ ਅਸੀਂ ਅਮਲ ਕਰੀਏ ਤਾਂ ਬਹੁਤ ਕੁਝ ਚੰਗਾ ਵਾਪਰ ਸਕਦਾ ਹੈ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher ਆਫੀਸ਼ੀਅਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਣੇ ਰਹੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher ਆਫੀਸ਼ੀਅਲ ਦੇ ਨਾਲ। ਇਸ ਦੇ ਨਾਲ ਹੀ ਹੁਣ ਅੱਜ ਦੇ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਹੁਣ ਦਿਓ ਇਜਾਜ਼ਤ।